ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਕਰਦੇ ਸਟਾਰਟਿੰਗ। ਤੇ ਕੱਲ੍ਹ ਵਾਲਾ ਵਲੌਗ ਜਿੱਦਾਂ ਵੀ ਬਣਿਆ ਹੋਊਗਾ, ਉਹਨੂੰ ਉੱਦਾਂ ਹੀ ਐਡਿਟ ਕਰਕੇ ਵਗੈਰਾ ਵੇ ਕੋਸ਼ਿਸ਼ ਕਰੂੰਗੀ ਪਾ ਦੂੰਗੀ। ਤੇ ਬਾਕੀ ਇਹ ਵਲੌਗ ਤੁਹਾਨੂੰ ਰੈਗੂਲਰ ਪਿਛਲੇ ਦਿਨਾਂ 'ਚ ਥੋੜ੍ਹੇ ਦੇਣੇ ਪੈਣਗੇ ਮੈਨੂੰ। ਤੇ ਹੁਣ ਆਪਾਂ ਹੋ ਗਏ ਰੈਡੀ ਤੇ ਆਪਾਂ ਕਿੱਥੇ ਜਾ ਰਹੇ ਹਾਂ, ਤੁਹਾਨੂੰ ਜਿਵੇਂ ਜਿਵੇਂ ਜਾਵਾਂਗੇ ਸਾਰੀ ਆਪਾਂ ਤੁਹਾਨੂੰ ਦੱਸੀ ਚੱਲਾਂਗੇ। ਤੇ ਮੈਂ ਨਿਊ ਸੂਟ ਮੈਂ ਆਹ ਵਾਲਾ ਵੇਅਰ ਕੀਤਾ। ਓ ਮਾਈ ਗॉड, ਸੂਟ ਦਿੰਦਾ ਵੀ ਕਿ ਨਹੀਂ ਇੱਥੇ ਨਾ ਬਾਹਰ ਆ ਕੇ ਕਲੈਰਿਟੀ ਥੋੜ੍ਹੀ ਡਲ ਹੋ ਜਾਂਦੀ ਨਾ। ਤੇ ਸੂਟ ਮੈਂ ਆ ਨਿਊ ਵੇਅਰ ਕੀਤਾ, ਇਹ ਮੇਰਾ ਵਰੀ ਦਾ ਸੂਟ ਪਿਆ ਸੀ, ਇਹ ਸਟਿਚ ਕਰਵਾਇਆ ਸੀ ਮੈਂ। ਤੇ ਤੇ ਲਓ ਜੀ, ਹੁਣ ਆਪਣਾ ਡਨ ਹੈ ਕੰਮ। ਤੇ ਜਸਟ ਆਪਾਂ ਪਰਫਿਊਮ ਚੱਲੀਏ ਜੀ, ਹੁਣ ਆਪਾਂ ਚੱਲਦੇ ਹਾਂ। ਚਲੋ ਜੀ, ਆਪਾਂ ਬੈਠੀਏ ਜਾ ਕੇ। ਪਰਸ ਵੇਖੋ ਮੇਰਾ ਕਿਵੇਂ ਮੈਂ ਚੰਗਿਆ ਭੱਜ ਭੱਜ ਕੇ। ਮੈਂ ਕਿਹਾ ਚੱਲ ਵਲੌਗ ਦੀ ਸਟਾਰਟਿੰਗ ਤਾਂ ਕਰ ਜਾ ਮੈਂ ਇੱਕ ਵਾਰੀ। ਮੈਂ ਕਿਹਾ ਜਲਦੀ ਜਲਦੀ ਵਲੌਗ ਦੀ ਸਟਾਰਟਿੰਗ ਕਰ ਦਈਏ ਆਪਾਂ। ਲਓ ਜੀ, ਗੱਡੀ ਸਟਾਰਟ ਹੋ ਗਈ। ਤੇ ਲਓ ਜੀ, ਹੁਣ ਸਿੱਧਾ ਚੱਲਦੇ। ਹੁਣ ਇਹ ਤੋਂ ਬਾਅਦ ਆਪਾਂ ਨੂੰ ਕੋਈ ਕੰਮ ਨਹੀਂ ਰਹਿ ਗਿਆ ਮੇਰਾ ਤੇ ਹੁਣ ਆਪਾਂ ਚੱਲਦੇ ਹਾਂ, ਠੀਕ ਹੈ ਜੀ। ਚਲੋ, ਵਲੌਗ ਨੂੰ ਕਰਦੇ ਕੰਟੀਨਿਊ, ਤੁਹਾਡੇ ਨਾਲ ਨਾਲ ਕਰਾਂਗੇ ਆਪਾਂ। ਹਾਂਜੀ, ਲਓ ਜੀ, ਸੂਟ ਤਾਂ ਤੁਹਾਨੂੰ ਮੇਰਾ ਦਿਖਣਾ ਨਹੀਂ, ਨਹੀਂ ਮੈਂ ਦਿਖਾ ਦਾਂ। ਹੁਣ ਬਸ ਧੂੰਆਂ ਸੀ ਡੀਜ਼ਲ ਦਾ, ਤਾਂ ਹੀ ਮੈਂ ਬਾਹਰ ਆ ਗਈ। ਆਹ ਰਹਿ ਗਿਆ ਸੀ, ਇਹ ਪਾਣਾ ਵਿੱਚ ਮੈਂ। ਵਲੌਗ ਹੁਣ ਸਹੀ ਆਉਂਦਾ ਹੁਣ ਹੈ ਨਾ ਤੁਹਾਨੂੰ ਮੈਂ। ਤੇ ਬਸ ਹੁਣ ਆਪਾਂ ਚੱਲਦੇ ਆ ਤੇ ਜਿਵੇਂ ਜਿਵੇਂ ਜਾਵਾਂਗੇ ਵਲੌਗ ਕੰਟੀਨਿਊ ਕਰਾਂਗੇ, ਤੁਸੀਂ ਦੇਖੀ ਜਾਓ ਜੇ। ਠੀਕ ਹੈ ਜੀ। ਹੁਣ ਚੱਲਦੇ ਹਾਂ ਆਪਾਂ ਤੇ ਵਲੌਗ ਨੂੰ ਕਰਦੇ ਕੰਟੀਨਿਊ। ਮੈਨੂੰ ਤਾਂ ਐਂ ਲੱਗਦਾ ਉਹ ਉੱਥੇ ਚੜਾਉਣਗੇ ਜਾ ਕੇ, ਮੈਨੂੰ ਤਾਂ ਲੱਗਦਾ ਉਹ ਉੱਥੇ ਜਾ ਕੇ ਚੜਾਉਣਗੇ। ਚਲੋ ਜੀ, ਡਨ। ਉਧਰ ਜੋ ਬੇਟਾ, ਡਨ। ਤੇ ਲਓ ਜੀ, ਵਾਹਿਗੁਰੂ ਦਾ ਨਾਮ ਲੈਂਦੇ ਹਾਂ ਤੇ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਤੇ ਵਾਹਿਗੁਰੂ ਦਾ ਨਾਮ ਲਓ। ਜਪਜੋਤ, ਜਪਜੋਤ ਹੈ, ਜਪਜੋਤ ਰੈਡੀ ਹੋਏ, ਹਸਬੈਂਡ ਹੈ ਔਰ ਮੈਂ, ਅਸੀਂ ਤਿੰਨੇ ਜਾਣੇ ਚੱਲੇ ਆ। ਕਿੱਦਾਂ ਚੱਲੇ ਆ, ਕਿਵੇਂ, ਸਾਰਾ ਆਲ ਓਵਰ ਤੁਹਾਨੂੰ ਸਾਰਾ ਕੰਟੀਨਿਊ ਕਰਾਂਗੀ ਮੈਂ। ਤੇ ਵਲੌਗ ਸਾਰੇ ਤੁਸੀਂ ਫੁੱਲ ਵਾਚ ਕਰਿਓ ਜੀ, ਸਪੋਰਟ ਕਰਿਓ ਜੀ। ਅਤੇ ਜੇਕਰ ਕੋਈ ਚੈਨਲ ਤੇ ਨਹੀਂ ਹੋਵੇ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਇੱਕ ਨਾ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ। ਜਦੋਂ ਆਪ ਤੁਸੀਂ ਮੰਨ ਕੇ ਚੱਲੋ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਨਾ, ਤਾਂ ਬੈਲ ਆਈਕਨ ਜ਼ਰੂਰ ਆਲ ਕਰ ਲਿਆ ਕਰੋ, ਤਾਂ ਜੋ ਤੁਹਾਡੇ ਜਿਹੜੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਜਾਇਆ ਕਰੂਗੀ। ਤੇ ਚਲੋ ਜੀ, ਕਰਦੇ ਹਾਂ ਆਪਣੇ ਸਫ਼ਰ ਨੂੰ ਕੰਟੀਨਿਊ ਤੇ ਨਾਲ ਨਾਲ ਕਲਿੱਪਸ ਲਈ ਜਾਵਾਂਗੇ ਤੁਹਾਨੂੰ ਤੇ ਦੱਸੀ ਚੱਲਾਂਗੇ ਤੁਹਾਨੂੰ। ਠੀਕ ਹੈ ਜੀ, ਓਕੇ।
ਲਓ ਜੀ, ਅਸੀਂ ਪਹੁੰਚ ਗਏ ਮੰਡੀ ਤੇ ਸਕੂਲ ਦਾ ਟਾਈਮ ਹੈ, ਬੱਚੇ ਹੁਣ ਸਕੂਲਾਂ ਨੂੰ ਜਾ ਰਹੇ ਨੇ। ਕੈਮਰਾ ਮੈਨੂੰ ਲੱਗਦਾ ਸਾਫ਼ ਹੀ ਹੈ ਕਿ ਨਹੀਂ? ਸਾਫ਼ ਹੀ ਲੱਗਦਾ ਮੈਨੂੰ ਲੱਗਦਾ। ਤੇ ਦੇਖੋ ਕਿੰਨੀ ਚਹਿਲ ਪਹਿਲ ਹੁੰਦੀ ਹੈ ਨਾ ਇਸ ਟਾਈਮ ਤਾਂ ਮੰਡੀ ਦੇ ਵਿੱਚ। ਟਾਈਮ ਹੋ ਗਿਆ ਪੌਣੇ ਨੌ ਵਜੇ ਦਾ। ਇੱਕ ਮਿੰਟ, ਦੇਖੋ ਹੁਣ ਦੇਖੋ ਸਾਫ਼ ਹੋ ਗਿਆ ਕੈਮਰਾ। ਲਓ ਜੀ, ਸਕੂਲ ਦਾ ਟਾਈਮ ਆ ਹੁਣ ਤਾਂ ਮੰਡੀ ਪਹੁੰਚ ਗਏ ਆਪਾਂ। ਤੇ ਮੈਂ ਕਿਹਾ ਚਲੋ ਹਲਕੀ ਫੁਲਕੀ ਅਪਡੇਟਸ ਤੁਹਾਨੂੰ ਦਿੰਦੇ ਰਹੀਏ ਭਾਈ। ਕਿੰਨਾ ਟਾਈਮ ਹੋ ਗਿਆ? ਪੌਣੇ ਨੌ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਚੱਲੇ ਆ। ਵਲੌਗਸ ਵੀ ਥੋੜੇ ਨੂੰ ਤੁਹਾਨੂੰ ਪਿੱਛੇ ਮਿਲਣਗੇ, ਤੁਹਾਨੂੰ ਇਹ ਵਲੌਗਸ ਮੈਂ ਲੇਟ ਪਾਉਂਗੀ, ਜਦੋਂ ਅਸੀਂ ਸਾਰਾ ਸਾਡਾ ਓਲ ਓਵਰ ਸਾਰਾ ਫਿਨਿਸ਼ ਹੋ ਗਿਆ ਫਿਰ ਅਸੀਂ ਪਾਵਾਂਗੇ ਵਲੌਗ। ਲਓ ਜੀ, ਸਕੂਲ ਦੇ ਵਿੱਚ ਇੰਨੀ ਭੀੜ ਹੈ, ਬੱਚੇ ਚਹਿਲ ਪਹਿਲ ਚਹਿਲ ਪਹਿਲ ਹੋਈ ਪਈ ਹੈ। ਬਾਹਲੇ ਬੱਚੇ ਆ ਨਾ, ਪਿਛਲੇ ਗਰਲਸ ਸਕੂਲ ਦੇ ਵਿੱਚ ਤਾਂ ਬਾਹਲੇ ਜ਼ਿਆਦਾ ਬੱਚੇ ਨੇ। ਲਓ ਜੀ, ਹੁਣ ਬਸ ਕੁਛ ਨਹੀਂ, ਇਹ ਤੋਂ ਬਾਅਦ ਹੁਣ ਅਸੀਂ ਦੇਖੋ ਮਾਰਕੀਟ ਖੁੱਲ੍ਹਣੀਆਂ ਸਟਾਰਟ ਹੋ ਗਈਆਂ ਨੇ ਤੇ ਹੁਣ ਆਪਾਂ ਸਿੱਧਾ ਚੱਲਦੇ ਹਾਂ।
ਹੁੰਦੀ ਹੈ ਰੋਜ਼ ਦੀ ਰੋਜ਼।
ਹਾਏ ਹਾਏ, ਸੂਰਜ ਕਿੰਨਾ ਚਮਕਾ ਚਮਕਾ ਮੇਰੇ ਵਿੱਚ ਵਲੌਗ ਦੇ ਆ ਗਿਆ। ਤੇ ਮਾਰਕੀਟ ਨਾ ਕਾਫੀ ਹੱਦ ਤੱਕ ਖੁੱਲ੍ਹਣੀ ਸ਼ੁਰੂ ਹੋ ਗਈ ਹੈ, ਨੌ ਕੁ ਵਜੇ ਖੁੱਲ੍ਹਣੀ ਸ਼ੁਰੂ ਹੋ ਜਾਂਦੀ, ਸਾਢੇ ਅੱਠ ਕੁ ਵਜੇ। ਦੇਖੋ ਇਹ ਸਾਡੀ ਹੈਗੀ ਮੰਡੀ ਜਿੱਥੇ ਅਸੀਂ ਸ਼ਾਪਿੰਗ ਕਰਦੇ ਹਾਂ। ਸ਼ਾਪਿੰਗ ਆ ਖੁੱਲ੍ਹ ਗਈ ਸੀ, ਲਈ ਨਹੀਂ, ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ ਪੁੱਤ, ਗਾਂਹ ਤੋਂ ਫੜਦਾ। ਸਭ ਤੋਂ ਪਹਿਲਾਂ ਅਸੀਂ ਖੜ੍ਹ ਗਏ ਫਰੂਟਾਂ ਦੀ ਸ਼ਾਪ ਤੇ। ਤੇ ਇੱਥੋਂ ਆਪਾਂ ਕੀ ਲਿਆ ਹੈਗਾ, ਇੱਥੋਂ ਆਪਾਂ ਤੁਹਾਨੂੰ ਫਿਰ ਦਿਖਾਵਾਂਗੇ। ਵੈਸੇ ਤਾਂ ਆਹ ਲਏ ਆ ਤੇ ਇੱਥੋਂ ਆਪਾਂ ਕੁਝ ਹੋਰ ਵੀ ਬਣਾਇਆ ਹੈਗਾ, ਠੀਕ ਹੈ ਜੀ। ਉਹ ਤੁਹਾਨੂੰ ਜਿੱਦਾਂ ਜਿੱਦਾਂ ਆਪਾਂ ਕੰਟੀਨਿਊ ਕਰਾਂਗੇ ਵਲੌਗ ਉੱਦਾਂ ਪਤਾ ਲੱਗ ਜਾਊ। ਹਸਬੈਂਡ ਉਹ ਖੜੇ ਨੇ, ਪੇਮੈਂਟ ਕਰਦੇ ਨੇ ਫਰੂਟਸ ਦੀ ਤੇ ਆਪਾਂ ਲਏ ਇੱਥੋਂ ਫਰੂਟਸ। ਤੇ then ਇਸ ਤੋਂ ਬਾਅਦ ਆਪਾਂ ਵੈਸੇ ਬਠਿੰਡੇ ਹੀ ਖੜੇ ਆ, ਆ ਫਰੂਟ ਮਾਰਕੀਟ ਆ ਜਿਹੜੀ, ਇੱਥੇ ਇੱਥੇ ਖੜੇ ਹੋਏ ਆ। ਤੇ ਬੇਟਾ ਨੀਚੇ ਕਰ ਲਓ। ਤੇ ਲਓ ਜੀ, ਇਹ ਹੈਗੇ ਫਰੂਟ ਮਾਰਕੀਟ। ਇਸ ਤੋਂ ਬਾਅਦ ਹੁਣ ਆਪਾਂ ਕੰਟੀਨਿਊ ਕਰਾਂਗੇ ਸਫ਼ਰ। ਸਾਨੂੰ ਮੈਨੂੰ ਲੱਗਦਾ ਦੇਖੋ ਜੀ, ਪਾਪਾ ਖੜੇ ਹੋ, ਪਾਪਾ ਖੜੇ। ਚਲੋ ਜੀ, ਹੁਣ ਆਪਾਂ ਕੰਟੀਨਿਊ ਕਰਦੇ ਆ, ਫਿਰ ਤੁਹਾਨੂੰ ਦੱਸਾਂਗੇ ਸਾਰਾ ਗੱਲਬਾਤ। ਤੇ ਲਓ ਜੀ, ਹੁਣ ਪਹੁੰਚ ਗਏ ਅਸੀਂ ਤਲਵੰਡੀ। ਅਸੀਂ ਪਹੁੰਚ ਗਏ ਤਲਵੰਡੀ ਸਾਬੋ। ਲਓ ਜੀ, ਤਲਵੰਡੀ ਤਲਵੰਡੀ ਠੀਕ ਆ ਸ਼ਹਿਰ, ਬੜਾ ਛੋਟਾ ਵੀ ਨਹੀਂ, ਵੱਡਾ ਵੀ ਨਹੀਂ। ਵੱਡਾ ਤਾਂ ਹੋਊਗਾ ਪਰ ਇੰਨੀ ਫੈਸਿਲਿਟੀਜ਼ ਨਹੀਂ ਲੱਗਦੀਆਂ ਨਾ ਇੱਥੇ ਬੋਲਦੇ ਨੇ ਕਿ ਨਹੀਂ?
ਠੀਕ ਹੈ,
ਠੀਕ ਆ। ਤੇ ਆਪਾਂ ਨਹੀਂ ਕਦੇ ਆਏ ਖਾਸ।
ਵੱਡਾ ਨਹੀਂ ਠੀਕ ਸ਼ਹਿਰ ਹੀ ਹੈ ਬਸ।
ਅਬੋਹਰ ਚਿੱਟਾ ਕਿ ਅਬੋਹਰ ਤੋਂ ਵੱਡਾ?
ਉਹ ਤੋਂ ਛੋਟਾ।
ਅਬੋਹਰ ਤੋਂ ਛੋਟੇ ਮੇਰੀ ਮਰਜ਼ੀ ਤਰ੍ਹਾਂ ਦੀ ਚੀਜ਼ ਲੈ ਲਵੇ ਬੰਦਾ।
ਤੇ ਹੋਰ ਇੱਥੇ ਚੱਲੂਗਾ ਆਹ ਮੰਡੀ ਚੱਲੂ।
ਇੱਥੇ ਕਹਿੰਦੇ ਮੰਡੀ ਲੱਗਦੀ ਹੈ, ਮੈਂ ਤੁਹਾਨੂੰ ਦਿਖਾਉਣੀ ਹੈ। ਕਹਿੰਦੇ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਟਰੈਕਟਰ ਜਾਈ ਜਾਂਦੇ ਨਾ, ਟਰੈਕਟਰ ਟਰਾਲੀਆਂ ਦੀ ਮੰਡੀ ਲੱਗਦੀ ਹੈ। ਅੱਜ ਕੀ ਵਾਰ ਹੈ ਜੀ? ਬੁੱਧਵਾਰ।
ਬੁੱਧਵਾਰ ਨੂੰ ਆਏ ਬੁੱਧਵਾਰ ਲੱਗਦੀ।
ਆਏ ਬੁੱਧਵਾਰ ਲੱਗਦੀ ਹੈ। ਦਿਖਾਉਣੀ ਆ ਮੈਂ ਤੁਹਾਨੂੰ, ਜੇ ਦਿਖ ਗਈ ਨਾ ਤੁਹਾਨੂੰ ਵੀ ਸ਼ੇਅਰ ਕਰਦੀ ਆ ਮੈਂ। ਆ ਸਾਰੇ ਟਰੈਕਟਰ ਟਰੁਕਟਰ ਜਾਈ ਜਾਂਦੇ।
ਬਸ ਆਈਂ ਖੜ ਜਾਣੇ ਆ। ਆਹ ਮੰਡੀ ਹੈ ਵਿਹਲੇ ਥਾਂ 'ਚ।
ਅੱਛਾ, ਇਹਨੂੰ ਮੰਡੀ ਕਹਿ ਦਿੰਦੇ ਆ। ਸਾਰੇ ਖੜ ਗਏ ਆ ਨਾ।
ਜਿਹੜੇ ਡੀਲਰ ਆ ਉਹਨਾਂ ਦੀਆਂ ਦੁਕਾਨਾਂ ਆ ਗਈਆਂ।
ਅੱਛਾ ਅੱਛਾ, ਡੀਲਰਾਂ ਦੀਆਂ ਦੁਕਾਨਾਂ ਆ ਗਈਆਂ ਇੱਧਰਲੇ ਪਾਸੇ। ਉਹ ਖੜੇ ਕਿੰਨੇ ਅੱਛੇ, ਮੰਡੀ ਲੱਗ ਗਈ ਹੈ।
ਬਸ ਹਾਂ, ਬਸ ਇੱਥੇ ਮੰਡੀ ਆ
ਓ ਮਾਈ ਗੋਡ, ਐਦਾਂ ਲੱਗਦੀ ਮੰਡੀ। ਦੇਖੋ, ਟਰੈਕਟਰ ਲੋਕ ਲਿਆ ਲਿਆ ਕੇ ਆਪਦੇ ਖੜੇ ਕਰ ਲੈਣਗੇ, ਟੈ ਕੁਰਸੀਆਂ ਲਾ ਕੇ ਖੜ ਜਾਣਗੇ ਬਸ।
ਇੱਥੇ ਜਗ੍ਹਾ ਨਾ ਅੱਡੋ ਅੱਡੀ ਡੀਲਰਾਂ ਦੀ।
ਇਹ ਦੇਖੋ, ਇਦਾਂ ਹੁਣ ਟਰੈਕਟਰ ਬਸ ਆ ਹੀ ਜਾਣਗੇ, ਜਿਹਨੇ ਜਿਹਨੇ ਸੇਲ ਕਰਨੇ ਆ। ਸਾਰੇ ਸੇਲ ਵਾਲੇ ਹੀ ਹੋਣਗੇ ਨਾ। ਇੱਥੇ ਵਾਲੇ ਆ, ਇੱਥੇ ਫੋਟੋ ਜੀ ਖਿੱਚਣ ਵਾਲੀ ਆ।
ਹਾਂ, ਸੇਲ ਵਾਲੀ ਬਸ।
ਆ ਦੇਖੋ, ਇਹਦੇ ਸਾਰੇ ਬੁੱਧਵਾਰ ਨੂੰ ਮੰਡੀ ਲੱਗਦੀ ਹੈਗੀ ਆ।
ਦੋਨੇ ਪਾਸੇ ਇੱਧਰ ਵੀ ਲੱਗੂਗੀ। ਆ ਵਿਹਲਾ ਪਿਆ ਹਜੇ, ਆ ਵੀ ਸਾਰਾ ਭਰ ਜੂਗਾ।
ਅੱਛਾ, ਇੱਧਰ ਵੀ ਲੱਗੂਗੀ, ਇੱਧਰ ਵੀ ਲੱਗੂਗੀ ਬਈ।
ਹਾਂ, ਸਾਰਾ ਭਰ ਜੂਗਾ।
ਆਹ ਦੇਖੋ ਟਰੈਕਟਰ, ਲਓ ਜੀ, ਆ ਟਰੈਕਟਰ ਹੀ ਟਰੈਕਟਰ ਹੋਏ ਪਏ ਇੱਥੇ ਤਾਂ। ਆ ਵੜੀ ਜਾਂਦੇ ਆ। ਵੇਖੋ, ਇੱਥੇ ਲੱਗੀ ਆ। ਅੱਜ ਬੁੱਧਵਾਰ ਦੇ ਬੁੱਧਵਾਰ ਲੱਗਦੀ ਕਹਿੰਦੇ ਟਰੈਕਟਰਾਂ ਦੀ ਮੰਡੀ। ਨਿਰੇ ਟਰੈਕਟਰ ਹੀ ਟਰੈਕਟਰ ਦੇਖਣ ਨੂੰ ਮਿਲਣਗੇ। ਤੇ ਚਲੋ ਜੀ, ਮੈਂ ਇੱਧਰ ਵੀ ਆ ਹਨਾ, ਇੰਨੀ ਵੱਡੀ ਮੰਡੀ ਹੁੰਦੀ ਏ।
ਹਾਂ ਹਾਂ, ਮੰਡੀ ਜਗ੍ਹਾ 'ਚ ਸਾਰੇ। ਹਾਂ, ਟਰੈਕਟਰਾਂ ਦੀ ਬਹੁਤ ਵੱਡੀ ਮੰਡੀ ਆ। ਟਰਾਲੀਆਂ ਦੀ ਆ, ਟਰਾਲੀਆਂ ਵੀ ਆ।
ਇੱਧਰਲੇ ਹੱਥ ਵੀ ਆ। ਅੱਛਾ, ਟਰਾਲੀਆਂ ਦੀ ਵੀ ਵਿੱਚ ਹੈ। ਠੀਕ ਹੈ ਜੀ, ਠੀਕ ਆ। ਦੇਖੋ, ਡੀਲਰ ਆਪਦੇ ਕੋਲ ਖਿਲਾਰ ਲੈਂਦੇ ਨੇ।
ਬਸ ਇੱਥੋਂ ਕੁ ਤੱਕ
ਇੱਥੋਂ ਤੱਕ ਹੋ ਗਿਆ। ਦੇਖੋ, ਕੁਰਸੀਆਂ ਵੀ ਪਈਆਂ। ਲਓ ਜੀ, ਕਿੰਨੀ ਵੱਡੀ ਇਸ ਗੱਲੋਂ
ਇੱਥੇ ਦਸ ਹੀ ਵਜੇ ਆ, ਭਰ ਜਾਣੀ ਆ।
ਹੋਰ ਗੱਲਾਂ ਦੀ ਗੱਲਾਂ, ਫਿਰ ਇਹਦਾ ਮਤਲਬ ਮੰਡੀ ਬਹੁਤ ਵੱਡੀ ਲੱਗਦੀ ਆ।
ਮੰਡੀ ਇੱਥੇ ਲੱਗਦੀ ਆ ਬਸ।
ਮੰਡੀ ਇੱਥੇ ਲੱਗਦੀ ਆ ਨਾ,
ਇੱਥੇ ਲੱਗਦੀ ਆ ਜਾਂ ਮਲੋਟ ਜਾਂ ਹਾਂ, ਫਰੀਦਕੋਟ ਜਾਂ ਕੋਟ ਲੱਗਦੀ ਆ
ਜਾਂ ਕੋਟ ਜਾਂ ਮਲੋਟ ਤੇ ਜਾਂ ਤਲਵੰਡੀ ਸਭ।
ਤੇ ਜਾਂ
ਠੀਕ ਹੈ, ਤੇ ਚਲੋ ਜੀ, ਕਰਦੇ ਹਾਂ ਹੁਣ ਆਪਾਂ ਸਫ਼ਰ ਤੇ। ਮੈਂ ਕਿਹਾ ਚਲੋ ਵਿੱਚੋਂ ਵਿੱਚੋਂ ਕਲਿੱਪਸ ਲੈ ਲਈਏ ਜਿਹੜੀਆਂ ਬਣਦੀਆਂ ਹੁੰਦੀਆਂ ਨੇ। ਤੇ ਵੇਖੋ, ਕਿੰਨੂਆਂ ਦੇ ਲੱਗੇ ਹੋਏ ਨੇ ਜੂਸ ਜੂਸ ਸ਼ਾਮ ਜੀ ਨੂੰ ਪੀਵਾਂਗੇ। ਚਲੋ ਜੀ, ਹੁਣ ਆਪਾਂ ਕੰਟੀਨਿਊ ਕਰਦੇ ਸਫ਼ਰ, ਅਜੇ ਆਪਣਾ ਬਹੁਤ ਪਿਆ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਲਓ ਜੀ, ਅੱਜ ਆਪਾਂ ਜਾ ਰਹੇ ਹਾਂ ਕਿੱਥੇ? ਅੱਜ ਆਪਾਂ ਜਾ ਰਹੇ ਹਾਂ ਸਾਹਿ ਚਿੱਠੀ ਦੇਣ। ਸੋ ਆਪਾਂ ਜਾ ਰਹੇ ਹਾਂ, ਆਪਾਂ ਹੈਗੇ ਆ ਮਾਮਾ ਜੀ ਦੀ ਬੇਟੀ ਦੇ ਵਿਚੋਲੇ। ਸੋ ਆਪਾਂ ਵਿਚੋਲਿਆਂ ਦਾ ਫਰਜ਼ ਤੁਹਾਨੂੰ ਪਤਾ ਹੀ ਹੁੰਦਾ ਕਿ ਇਹ ਹੁਣ ਆਪਣਾ ਵਿਆਹ ਨਿਕਲਿਆ ਹੋਇਆ। ਸੋ ਆਪਾਂ ਸਾਹਿ ਚਿੱਠੀ ਜਿਹੜੀ, ਕਿਉਂਕਿ ਵਿਆਹ ਮੁੰਡੇ ਵਾਲਿਆਂ ਨੇ ਕਢਵਾਇਆ, ਸੋ ਆਪਾਂ ਉੱਧਰੋਂ ਸਾਹਿ ਚਿੱਠੀ ਫੜ ਕੇ ਕੁੜੀ ਕੇ ਦੇਵਾਂਗੇ, ਮਤਲਬ ਮਾਮੇ ਕੇ ਘਰ ਦੇਣੀ ਆਪਾਂ। ਸੋ ਆਪਾਂ ਵਿਚੋਲੇ ਹਾਂ। ਸੋ ਆਪਾਂ ਹੁਣ ਇਹ ਰਸਤੇ ਵਿੱਚ ਗੁਰੂ ਕਾਸ਼ੀ ਯੂਨੀਵਰਸਿਟੀ ਆਈ ਸੀ, ਉਹਦੇ ਬਾਰੇ ਦੱਸਿਆ। ਸੋ ਹੁਣ ਆਪਾਂ ਚੱਲੇ ਹਾਂ, ਬਸ ਉੱਧਰ ਹੀ ਜਾਵਾਂਗੇ ਸਿੱਧਾ ਮੁੰਡੇ ਵਾਲੇ ਘਰੇ। ਸੋ ਹੁਣ ਆਪਾਂ ਪਹਿਲਾਂ ਸਾਹਿ ਚਿੱਠੀ ਵਗੈਰਾ ਲੈ ਕੇ ਫਿਰ ਆਪਾਂ ਕੁੜੀ ਵਾਲੇ ਘਰ ਚੱਲਾਂਗੇ। ਹੁਣ ਤੁਸੀਂ ਅੱਗੋਂ ਸਾਰਾ ਦੇਖ ਲਓ ਜੀ, ਠੀਕ ਹੈ ਜੀ। ਆਪਾਂ ਸਾਹਿ ਚਿੱਠੀ ਲੈ ਪਕੜਨ ਚੱਲੇ ਹਾਂ। ਜਿਹੜਾ ਹੁਣ ਅਗਾਂਹ ਵਾਲਾ ਕਲਿੱਪਸ ਹੋਣਗੇ, ਉਹ ਸਾਰਾ ਮਤਲਬ ਮੁੰਡੇ ਵਾਲਾ ਦਾ ਘਰ ਹੈਗਾ, ਠੀਕ ਹੈ ਜੀ। ਓਰੀਜਨਲ ਦੇ ਵਿੱਚ ਨਿਊ ਘਰ ਬਣ ਰਿਹਾ, ਬਟ ਹੁਣ ਜਿੱਥੇ ਇੱਕ ਵਾਰ ਰਹਿ ਰਹੇ ਨੇ ਉਹ ਘਰ ਦੇ ਵਿੱਚ ਦੀਆਂ ਕਲਿੱਪਸ ਨੇ ਤੇ ਨਿਊ ਘਰ ਦੀਆਂ ਅਗਲੇ ਵਲੌਗਸ ਦੇ ਵਿੱਚ ਤੁਹਾਨੂੰ ਪਿਕਸ ਦੇਖਣ ਨੂੰ ਮਿਲਣਗੀਆਂ। ਅੱਛਾ ਜੀ, ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ।
ਚਾਰ।
ਤੁਹਾਨੂੰ ਦਿਖਾਉਣੇ ਆਪਾਂ ਕਿੱਥੇ ਪਹੁੰਚ ਗਏ ਆ। ਨੱਬੇ ਪਰਸੈਂਟ ਤੇ ਇਹੀ ਗਲੀ ਆ ਮੈਨੂੰ ਲੱਗਦਾ ਆ ਗਏ। ਦੇਖਦੇ ਆ, ਮੈਂ ਕੈਪ ਜੀ ਪਹਿਲਾਂ ਥੱਲੇ ਰੱਖਾਂ।
ਹਾਂਜੀ ਹਾਂ, ਪਹੁੰਚ ਗਏ, ਉਹ ਰਿਹਾ ਘਰ। ਆਪਾਂ ਜਾਣਾ ਐਸ ਘਰੇ, ਜਾਣਾ ਇਸ ਘਰੇ ਜਾਣਾ, ਦੇਖ ਲਓ ਤੁਸੀਂ। ਲਓ ਜੀ, ਆਪਾਂ ਚ- ਕੀ ਕਰਨਾ ਹੈ ਉਹ ਵੀ ਤੁਹਾਨੂੰ ਦੱਸਾਂਗੇ। ਜਿੱਦਾਂ ਅਸੀਂ ਚੱਲੇ ਹੁਣ, ਚਲੋ ਚੱਲਦੇ ਹਾਂ। ਕਿੱਥੇ ਜਾਣਾ ਇਹ ਵੀ ਦੱਸ ਦੇ ਫਿਰ, ਕਿੱਥੇ ਜਾਣਾ? ਘਰੇ ਕਿੱਥੇ? ਝੂਠ ਮਾਰਦਾ, ਝੂਠ ਮਾਰਦਾ। ਦੱਸ ਕਿੱਥੇ ਜਾਣਾ? ਹੂੰ ਹੂੰ ਘਰੇ ਕਿਹੜੇ ਘਰੇ?
ਤੂੰ ਪੀਣਾ ਪਤਾ ਨਹੀਂ?
ਨੋ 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 ਨੋ, ਇਹ ਕਿੱਥੇ ਤੂੰ ਪੀ ਲਊਂਗਾ?
ਠੰਡਾ ਪੁੱਤ, ਠੰਡਾ ਪੁੱਤ। ਰਸਤਾ ਸਿੱਧਾ ਬਸ, ਇਹ ਪਿੱਛੇ ਜਾ ਕੇ ਮਾੜਾ ਜਿਹਾ ਉਲਝ ਗਏ ਸੀ ਤੇ ਰਸਤਾ ਜਿਹਾ।
ਬੈਠੋ ਬੈਠੋ, ਬਹਿ ਜਾ ਬਹਿ ਜਾ। ਹੁਣ ਖਾਣੀ ਰੋਟੀ।
ਫੁੱਟਬਾਲ ਹੈ ਨਹੀਂ, ਖੇਡ ਲਓ ਉੱਥੇ ਬਾਹਰ ਦਾਦੂ ਨਾਲ। ਬਾਹਰ ਖੇਡ ਲਓ, ਦਾਦੂ ਨਾਲ ਖੇਡਣਾ ਤਾਂ ਦਾਦੂ ਨਾਲ ਖੇਡ ਲਓ ਬਾਹਰ।
ਆ ਜਾਓ।
ਦਾਦੂ ਨਾਲ ਇਹਨੂੰ ਪੁੱਛ ਲੈ ਬੈਟ।
ਜਾ ਪੁੱਛ ਲਾ। ਲਓ ਜੀ, ਖਾਣਾ ਪੀਣਾ ਹੋ ਗਿਆ ਫਿਨਿਸ਼। ਮਿੱਠੇ ਦਾ ਵੀ ਰਿਵਾਜ ਹੈ ਨਾ ਕਹਿੰਦੇ ਹੁੰਦੇ।